ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਦੀ ਰੈਸਪੀ ਵਿੱਚ ਮੈਂ ਬਣਾਉਂਗੀ ਨਮਕੀਨ ਮੂੰਗ ਦਾਲ। ਨਮਕੀਨ ਮੂੰਗ ਦਾਲ ਆਪਾਂ ਉਹ ਬਣਾਵਾਂਗੇ ਜਿਹੜੀ ਬੱਸਾਂ ਦੇ ਵਿੱਚ ਭਾਈ ਵੇਚਦੇ ਫਿਰਦੇ ਹੁੰਦੇ। ਕਈ ਵਾਰ ਆਪਾਂ ਸਫ਼ਰ ਕਰਦੇ ਹਾਂ ਨਾ, ਤੇ ਉਹ ਵੇਚਦੇ ਫਿਰਦੇ ਹੁੰਦੇ ਆ, ਬਹੁਤ ਹੀ ਜ਼ਿਆਦਾ ਉਹ ਸਵਾਦ ਹੁੰਦੀ ਆ। ਤੇ ਘਰ ਵਿੱਚ ਮੈਂ ਉਹ ਟਰਾਈ ਕਰਕੇ ਦੇਖੂੰਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਇਹ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਨਮਕੀਨ ਮੂੰਗ ਦਾਲ ਬਣਾਉਣ ਵਾਸਤੇ ਅੱਧਾ ਕਿਲੋ ਮੈਂ ਮੂੰਗ ਦਾਲ ਲਈ ਸੀ ਜੀ। ਇਹਨੂੰ ਪੀਲੀ ਮੂੰਗੀ ਦੀ ਦਾਲ ਵੀ ਕਹਿ ਦਿੰਦੇ ਆ, ਤੇ ਇਹ ਆਪਾਂ ਅੱਧਾ ਕਿਲੋ ਲੈ ਲਈ ਸੀ। ਚੰਗੀ ਤਰ੍ਹਾਂ ਆਪਾਂ ਸਵਾਰ ਕੇ ਨਾ, ਉਸ ਤੋਂ ਬਾਅਦ ਆਪਾਂ 4-5 ਘੰਟੇ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀ। ਥੋੜ੍ਹਾ ਜਿਹਾ ਆਪਾਂ ਮਿੱਠਾ ਸੋਡਾ ਪਾਇਆ ਸੀਗਾ। ਮਿੱਠਾ ਸੋਡਾ ਪਾ ਕੇ ਹੀ ਆਪਾਂ ਇਹ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ ਤੇ ਮੂੰਗ ਦਾਲ ਬਿਲਕੁਲ ਇਹ ਨਰਮ ਹੋ ਚੁੱਕੀ ਹੈ। ਹੁਣ ਆਪਾਂ ਇਹ ਪਾਣੀ ਦੇ ਵਿੱਚ ਨਾ ਧੋ ਲਾਂਗੇ। ਪਾਈਆ ਮੂੰਗ ਦਾਲ ਵੀ ਲੈ ਸਕਦੇ ਤੁਸੀਂ, ਅੱਧਾ ਕਿਲੋ ਮੂੰਗ ਦਾਲ ਵੀ ਲੈ ਸਕਦੇ ਹੋ, ਉਹ ਤਾਂ ਤੁਹਾਡੀ ਮਰਜ਼ੀ ਹੈ। ਜਿੰਨੀ ਤੁਸੀਂ ਨਮਕੀਨ ਦਾਲ ਬਣਾਉਣੀ ਆ, ਉਸ ਹਿਸਾਬ ਨਾਲ ਤੁਸੀਂ ਦਾਲ ਲੈ ਲੈਣੀ ਆ। ਦਾਲ ਨੂੰ ਆਪਾਂ ਵਧੀਆ ਜਿਹਾ ਹੁਣ ਧੋ ਲਿਆ ਗਾ ਤੇ ਹੁਣ ਇਹਦਾ ਪਾਣੀ ਕੱਢ ਦਾਂਗੇ। ਮੂੰਗ ਦਾਲ ਦਾ ਸਾਰਾ ਪਾਣੀ ਆਪਾਂ ਕੱਢਤਾ ਗਾ ਤੇ ਹੁਣ ਆਪਾਂ ਇਹਨੂੰ ਪਾਵਾਂਗੇ ਧੁੱਪੇ।
ਹਾਂਜੀ, ਧੁੱਪੇ ਆਪਾਂ ਮੰਜਾ ਡਾਹ ਲਿਆ ਸੀ। ਮੰਜੇ ਦੇ ਉੱਪਰ ਆਪਾਂ ਸੂਤੀ ਚੁੰਨੀ ਵਿਛਾ ਲਈ ਹੈਗੀ ਆ। ਹੁਣ ਇਹ ਮੂੰਗ ਦਾਲ ਨੂੰ ਆਪਾਂ ਚੁੰਨੀ ਦੇ ਉੱਪਰ ਪਾ ਦਾਂਗੇ। ਜਿੰਨਾ ਵੀ ਪਾਣੀ ਥੋੜ੍ਹਾ ਬਹੁਤਾ ਹੋਇਆ ਨੇ, ਸਾਰਾ ਨਿਚੜ ਜੂਗਾ। ਇਹਨੂੰ 10-15 ਮਿੰਟ ਵਾਸਤੇ ਆਪਾਂ ਇਹਨੂੰ ਧੁੱਪੇ ਰੱਖ ਦਾਂਗੇ। ਸਾਰਾ ਪਾਣੀ ਚੰਗੀ ਤਰ੍ਹਾਂ ਸੁੱਕ ਜੂਗਾ ਮੂੰਗ ਦਾਲ ਦਾ ਤੇ ਮੂੰਗ ਦਾਲ ਵਧੀਆ ਜਿਹੀ ਡਰਾਈ ਹੋ ਜੂਗੀ। ਉਸ ਤੋਂ ਬਾਅਦ ਹੀ ਆਪਾਂ ਨਮਕੀਨ ਦਾਲ ਬਣਾਵਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਫੈਲਾ ਜੇ ਦਿੰਦੇ ਹਾਂ। ਪੱਖੇ ਦੇ, ਜੇ ਧੁੱਪ ਨਾ ਹੋਵੇ ਤਾਂ ਪੱਖੇ ਦੇ ਥੱਲੇ ਵੀ ਆਪਾਂ ਰੱਖ ਕੇ ਇਹਨੂੰ ਸੁਕਾ ਸਕਦੇ ਹਾਂ। ਇਹਦਾ ਵਧੀਆ ਜਿਹਾ ਪਾਣੀ ਸੁੱਕ ਜਾਂਦਾ ਹੈਗਾ। ਜੇ ਥੋੜ੍ਹਾ ਬਹੁਤਾ ਰਹਿ ਵੀ ਜਾਵੇ ਨਾ, ਤਾਂ ਸੂਤੀ ਕੱਪੜੇ ਦੇ ਨਾਲ ਇਸ ਤਰ੍ਹਾਂ ਇਹਨੂੰ ਨੱਪ ਜੇ ਦਿਓ, ਵਧੀਆ ਫਿਰ ਸੋਕਿਆ ਜਿਹਾ ਜਾਂਦਾ ਪਾਣੀ। ਤੇ ਵੈਸੇ ਥੋੜ੍ਹੀ ਬਹੁਤੀ ਅੱਜ ਸੀਗੀ ਧੁੱਪ, ਇਸ ਕਰਕੇ ਮੈਂ ਕਿਹਾ ਚੱਲ ਮੈਂ ਧੁੱਪੇ ਪਾ ਦਿੰਦੀ ਹੈਗੀ ਹਾਂ। ਹੁਣ ਚੰਗੀ ਤਰ੍ਹਾਂ ਜਦੋਂ ਸੁੱਕ ਗਿਆ ਨਾ ਪਾਣੀ, ਵਧੀਆ ਜਿਹਾ ਡਰਾਈ ਹੋ ਗਈ ਮੂੰਗ ਦਾਲ, ਉਸ ਤੋਂ ਬਾਅਦ ਹੀ ਆਪਾਂ ਨਮਕੀਨ ਦਾਲ ਬਣਾਵਾਂਗੇ।
ਦਾਲ ਨੂੰ ਨਾ ਆਪਾਂ ਵਧੀਆ ਜਿਹਾ ਫੈਲਾਤਾ ਹੈਗਾ, ਫਿਰ ਵਧੀਆ ਜਿਹਾ ਫੈਲਾਤਾ ਨਾ, ਇਸ ਕਰਕੇ ਆਪਾਂ ਮੰਜਾ ਡਾਹਿਆ ਸੀਗਾ ਵੀ ਖੁੱਲ੍ਹੀ ਜਗ੍ਹਾ ਤੇ ਫਿਰ ਦਾਲ ਨੂੰ ਵਧੀਆ ਫੈਲਾਇਆ ਜਾਊਗਾ ਤੇ ਫਿਰ ਜਲਦੀ ਸੁੱਕ ਜੇ ਜਾਊਗੀ ਇਹ। ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਬਹੁਤ ਹੀ ਆਪਾਂ ਵਧੀਆ ਇਹ ਨਮਕੀਨ ਦਾਲ ਬਣਾ ਕੇ ਤਿਆਰ ਕਰਾਂਗੇ। ਤੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਹਾਂਜੀ, ਦਾਲ ਆਪਾਂ ਧੁੱਪੋਂ ਚੱਕ ਲਿਆਂਦੀ ਆ ਤੇ ਵਧੀਆ ਜਿਹਾ ਦਾਲ ਸੁੱਕ ਗਈ। ਇਹ ਫਰਾਈ ਕਰਨ ਵਾਸਤੇ ਤੁਸੀਂ ਵੇਖੋ, ਬਿਲਕੁਲ ਇਹ ਸੁੱਕ ਗਈ ਹੈਗੀ ਆ, ਜਮਾਂ ਵੀ ਪਾਣੀ ਹੈ ਨਹੀਂਗਾ, ਕਿਉਂਕਿ ਧੁੱਪ ਸੀਗੀ ਤੇ ਤਾਂ ਕਰਕੇ ਵਧੀਆ ਸੁੱਕ ਗਈ ਆ। ਤੇ ਛਾਂ ਹੋਵੇ ਤਾਂ ਫਿਰ ਇਹਨੂੰ ਪੱਖੇ ਦੇ ਥੱਲੇ ਸੁਕਾ ਲਓ, ਫਿਰ ਵੀ ਐਂ ਵਧੀਆ ਸੁੱਕ ਜਾਂਦੀ ਹੈਗੀ ਆ। ਤੇ ਜਿਹੜੀ ਬੱਸਾਂ 'ਚ ਇਹ ਮਿਲਣ ਵਾਲੀ ਨਮਕੀਨ ਦਾਲ ਆ, ਜਿਹਨੇ ਜਿਹਨੇ ਵੀ ਖਾਧੀ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਕਿਹਨੇ ਕਿਹਨੇ ਇਹ ਰੈਸਪੀ ਖਾਧੀ ਆ। ਦਾਲ ਨੂੰ ਫਰਾਈ ਕਰਨ ਵਾਸਤੇ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ। ਹੁਣ ਆਪਾਂ ਦਾਲ ਨੂੰ ਫਰਾਈ ਕਰਾਂਗੇ।
ਫਿਰ ਆਪਾਂ ਦੋ ਮੁੱਠਾਂ ਸਿੱਟਤੀਆਂ ਗੀਆਂ। ਹੁਣ ਜਿਵੇਂ ਜਿਵੇਂ ਸੇਕ ਲੱਗ ਜੂਗਾ ਨਾ, ਉਵੇਂ ਵਧੀਆ ਫਰਾਈ ਹੋ ਜੂਗੀ। ਹਾਂ, ਜਦੋਂ ਮੂੰਗ ਦਾਲ ਨੂੰ ਹੁਣ ਹਲਕਾ ਜਿਹਾ ਸੇਕ ਲੱਗ ਗਿਆ ਨਾ, ਤੁਸੀਂ ਦੇਖ ਸਕਦੇ ਆ ਆਪਣੇ ਆਪ ਹੀ ਉੱਪਰ ਆਉਂਦੀ ਜਾਂਦੀ ਆ। ਤੇ ਹੁਣ ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਦਿੰਦੇ ਹਾਂ। ਹਲਕਾ ਜਿਹਾ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ ਨਾ ਤੇ ਵਧੀਆ ਜਿਹੇ ਇਹ ਫਰਾਈ ਹੋ ਗਈ, ਉਦੋਂ ਤੱਕ ਆਪਾਂ ਮੂੰਗ ਦਾਲ ਨੂੰ ਫਰਾਈ ਕਰਨਾ ਹੈਗਾ। ਜਦੋਂ ਗੋਲਡਨ ਬਰਾਊਨ ਜਿਹਾ ਹੋ ਗਿਆ ਨਾ ਕਲਰ ਆ ਵਿੱਚ ਵਿੱਚ ਦੀ ਹੋਈ ਜਾਂਦੀ ਹੈਗੀ ਆ। ਹਾਂਜੀ, ਦਾਲ ਵਧੀਆ ਫਰਾਈ ਹੋ ਗਈ ਆ, ਬਹੁਤ ਵਧੀਆ ਇਹਦਾ ਕਲਰ ਆ ਗਿਆ। ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਹਾਂ ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਪਲੇਟ ਦੇ ਵਿੱਚ ਇਸ ਤਰ੍ਹਾਂ ਸੂਤੀ ਦਾ ਕੱਪੜਾ ਵਿਛਾ ਲਿਆ ਸੀਗਾ। ਜਿੰਨਾ ਵੀ ਥੋੜ੍ਹਾ ਬਹੁਤਾ ਤੇਲ ਹੋਊਗਾ ਨਾ ਐਕਸਟਰਾ, ਇਸ ਤਰ੍ਹਾਂ ਇਹ ਸੂਤੀ ਦਾ ਕੱਪੜਾ ਫਿਰ ਸੋਖ ਜੂਗਾ। ਸੂਤੀ ਦਾ ਕੱਪੜਾ ਨਾ ਹੋਵੇ ਤਾਂ ਤੁਸੀਂ ਟਿਸ਼ੂ ਪੇਪਰ ਵੀ ਵਿਛਾ ਸਕਦੇ ਹੋ। ਇਹਨੂੰ ਇਸ ਤਰ੍ਹਾਂ ਆਪਾਂ ਫੈਲਾ ਸਕਦੇ ਹਾਂ। ਬਾਕੀ ਦੀ ਦਾਲ ਵੀ ਆਪਾਂ ਉਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਦਿੰਦੇ ਹਾਂ। ਗੈਸ ਨੂੰ ਥੋੜ੍ਹਾ ਜਿਹਾ ਨਾ ਮੀਡੀਅਮ 'ਤੇ ਰੱਖਾਂਗੇ। ਥੋੜ੍ਹਾ ਜਿਹਾ ਮੈਥੋਂ ਨਾ ਤੇਜ਼ ਹੋ ਗਿਆ ਸੀ ਗੈਸ। ਹਾਂਜੀ, ਦਾਲ ਨੂੰ ਆਪਾਂ ਫਰਾਈ ਕਰ ਲਿਆ ਗਾ। ਤੇ ਜੇ ਜ਼ਿਆਦਾ ਆਪਾਂ ਫਰਾਈ ਕਰਾਂਗੇ ਨਾ, ਫਿਰ ਜ਼ਿਆਦਾ ਕਲਰ ਡਾਰਕ ਹੋ ਜਾਊਗਾ। ਅੱਗੇ ਥੋੜ੍ਹਾ ਜਿਹਾ ਮੈਥੋਂ ਗੈਸ ਨਾ ਜ਼ਿਆਦਾ ਤੇਜ਼ ਹੋ ਗਿਆ ਸੀਗਾ ਤੇ ਥੋੜ੍ਹਾ ਜਿਹਾ ਕਲਰ ਡਾਰਕ ਹੋ ਗਿਆ। ਵੈਸੇ ਬਣੀ ਬਹੁਤ ਵਧੀਆ ਹੈਗੀ। ਹਾਂਜੀ, ਸਾਰੇ ਆਪਾਂ ਦਾਲ ਵਧੀਆ ਜਿਹੀ ਫਰਾਈ ਕਰ ਲਈ ਹੈਗੀ ਆ। ਹੁਣ ਜਿਹੜਾ ਕੋਈ ਥੋੜ੍ਹਾ ਬਹੁਤਾ ਐਕਸਟਰਾ ਹੈਗਾ ਤੇਲ, ਇਸ ਤਰ੍ਹਾਂ ਆਪਾਂ ਕੱਪੜੇ ਦੇ ਨਾਲ ਇਹਨੂੰ ਪੂੰਝ ਦਾਂਗੇ, ਵਧੀਆ ਜਿਹਾ ਹੋ ਜੂਗੀ ਫਿਰ ਇਹ। ਹਾਂਜੀ, ਕੱਪੜੇ ਦੇ ਨਾਲ ਨਾ ਆਪਾਂ ਵਧੀਆ ਜਿਹਾ ਤੇਲ ਚੱਕਤਾ ਹੈਗਾ ਤੇ ਦਾਲ ਵਧੀਆ ਜਿਹੀ ਡਰਾਈ ਹੋ ਗਈ ਆ, ਤੁਸੀਂ ਦੇਖ ਸਕਦੇ ਹੋ। ਜਦੋਂ ਵੀ ਤੁਸੀਂ ਨਮਕੀਨ ਦਾਲ ਬਣਾਉਣੀ ਹੋਵੇ ਨਾ, ਤੇ ਤੁਸੀਂ ਮੋਟੀ ਦਾਲ ਲੈਣੀ ਆ। ਮੇਰੇ ਕੋਲ ਥੋੜ੍ਹੀ ਨਾ ਦਾਲ ਬਰੀਕ ਸੀਗੀ, ਵੈਸੇ ਬਣੀ ਵਧੀਆ ਹੈਗੀ, ਪਰ ਦਾਣੇ ਥੋੜ੍ਹੇ ਜਿਹੇ ਬਰੀਕ ਹੈਗੇ ਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਦਾਲ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਿਆ ਹੈਗਾ। ਹੁਣ ਦਾਲ ਦੇ ਵਿੱਚ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ। ਆਪਾਂ ਟਰਾਈ ਕਰਕੇ ਦੇਖੀ ਤੇ ਆਪਾਂ ਉਵੇਂ ਹੀ ਬਣਾ ਲਈ ਹੈਗੀ ਆ, ਜਿਵੇਂ ਬੱਸਾਂ ਦੇ ਵਿੱਚ ਦਾਲ ਮਿਲਦੀ ਹੁੰਦੀ ਹੈ, ਸੇਮ ਹੀ ਆਪਾਂ ਬਣਾ ਕੇ ਤਿਆਰ ਕਰ ਲਈ ਆ। ਹੁਣ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ, ਥੋੜ੍ਹੀ ਚਟਪਟੀ ਜਿਹੀ ਦਾਲ ਬਣ ਜੂਗੀ। ਇਹਨਾਂ ਨੂੰ ਕਰ ਦਾਂਗੇ ਹੁਣ ਆਪਾਂ ਮਿਕਸ। ਬਹੁਤ ਵਧੀਆ ਦਾਲ ਬਣ ਗਈ, ਹੱਥ ਦੇ ਨਾਲ ਹੀ ਆਪਾਂ ਮਿਲਾ ਦਿੰਦੇ ਹਾਂ। ਕਿੰਨੀ ਵਧੀਆ ਬਣ ਗਈ ਨਾ ਦਾਲ। ਥੋੜ੍ਹਾ ਜਿਹਾ ਕਲਰ ਹੀ ਡਾਰਕ ਹੋਇਆ ਗਾ, ਵੈਸੇ ਬਣੀ ਬਹੁਤ ਵਧੀਆ। ਉਹ ਮੈਂ ਥੋੜ੍ਹਾ ਜਿਹਾ ਤੇਲ ਗਰਮ ਜ਼ਿਆਦਾ ਹੋ ਗਿਆ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਕਲਰ ਡਾਰਕ ਬਣ ਗਿਆ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਨਮਕ ਮਿਲਾ ਤਾ ਗਾ।
ਤੇ ਹੁਣ ਬੱਸਾਂ ਦੇ ਵਿੱਚ ਆਪਾਂ ਨੂੰ ਸਰਵ ਕਿਵੇਂ ਕਰਕੇ ਦਿੰਦੇ ਹੈਗੇ ਆ, ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਇੱਕ ਆਪਾਂ ਹੋਰ ਪਲੇਟ ਲੈ ਲਈ ਆ। ਪਲੇਟ ਦੇ ਵਿੱਚ ਆਪਾਂ ਹੁਣ ਦਾਲ ਪਾ ਦਾਂਗੇ। ਜੇ ਤਾਂ ਵੈਸੇ ਤੁਸੀਂ ਨਮਕੀਨ ਦਾਲ ਖਾਣੀ ਹੋਵੇ ਤਾਂ ਤੁਸੀਂ ਇੱਦਾਂ ਹੀ ਖਾ ਸਕਦੇ ਆ, ਤੇ ਜੇ ਤੁਸੀਂ ਬੱਸਾਂ ਵਾਲੀ ਦਾਲ ਖਾਣੀ ਹੋਵੇ ਤੇ ਹੁਣ ਤੁਸੀਂ ਵੇਖੀ ਜਾਓ ਵੀ ਆਪਾਂ ਬੱਸਾਂ ਵਾਲੀ ਦਾਲ ਕਿਵੇਂ ਬਣਾਉਣੀ ਆ। ਹੁਣ ਪਾ ਦਾਂਗੇ ਆਪਾਂ ਕੱਟਿਆ ਹੋਇਆ ਟਮਾਟਰ, ਬੀ ਇਹਦੇ ਕੱਢਤੇ ਸੀਗੇ। ਇੱਕ ਕੱਟਿਆ ਹੋਇਆ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ। ਇੱਕ ਛਿੜਕ ਦਾਂਗੇ ਆਪਾਂ ਨਿੰਬੂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਿੰਦੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਪਿਆਜ਼ ਤੇ ਟਮਾਟਰ ਨੂੰ ਵੀ ਦਾਲ ਦੇ ਵਿੱਚ ਮਿਲਾਤਾ। ਨਮਕ ਪਹਿਲਾਂ ਹੀ ਪਾਤਾ ਸੀਗਾ ਸਾਰੀ ਦਾਲ ਦੇ ਵਿੱਚ ਹੀ। ਹੁਣ ਆਪਾਂ ਇੱਕ ਇਸ ਤਰ੍ਹਾਂ ਨਾ ਕੋਣ ਬਣਾ ਲਿਆ ਗਾ ਤੇ ਕੋਣ ਦੇ ਵਿੱਚ ਆਪਾਂ ਦਾਲ ਭਰ ਦਾਂਗੇ। ਬਣ ਗਈ ਨਾ ਬੱਸਾਂ ਵਾਲੀ ਨਮਕੀਨ ਦਾਲ। ਤੇ ਕਿਹਨੇ ਕਿਹਨੇ ਖਾਧੀ ਇਹ ਨਮਕੀਨ ਦਾਲ ਇਸ ਤਰ੍ਹਾਂ ਦੀ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਂ ਖਾਧੀ ਸੀ, ਇਸ ਕਰਕੇ ਮੈਂ ਟਰਾਈ ਕਰਕੇ ਦੇਖੀ। ਜੇ ਆਪਾਂ ਟਰਾਈ ਕਰਕੇ ਦੇਖੀ ਤਾਂ ਬਣ ਵੀ ਉਵੇਂ ਗਈ। ਹਾਂਜੀ, ਹੁਣ ਇੱਕ ਕੋਣ ਹੋਰ ਹੈਗਾ, ਐਦਾਂ ਹੀ ਭਰ ਲਾਂਗੇ। ਹੁਣ ਆਪਾਂ ਦੂਜਾ ਕੋਣ ਭਰੀ ਜਾਂਦੇ ਹਾਂ। ਇਹ ਕੋਣ ਮੇਰੀ ਬੇਟੀ ਨੇ ਬਣਾਏ ਆ, ਹੁਣ ਆਪ ਤਾਂ ਬਾਹਰ ਨੂੰ ਖੇਡਣ ਗਈ। ਦੇਖੋ, ਬਣ ਗਏ ਨਾ ਸੇਮ ਹੀ ਬੱਸਾਂ ਵਾਲੀ ਨਮਕੀਨ ਦਾਲ। ਹਾਂਜੀ, ਦਾਲ ਵਾਲੇ ਕੋਣ ਆਪਾਂ ਹੁਣ ਇੱਕ ਟਰੇ ਦੇ ਵਿੱਚ ਰੱਖਤੇ ਆ ਤੇ ਇੱਧਰ ਨਮਕੀਨ ਦਾਲ ਨਾਲ ਰੱਖਤਾ ਆਪਾਂ ਅੱਧਾ ਨਿੰਬੂ। ਹਾਂਜੀ, ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਹਾਂਜੀ, ਰੈਸਪੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.